ਇੱਕ ਵਾਹਨ ਜਿਹੜਾ ਸ਼ੁਰੂ ਕੀਤਾ ਸੀ ਉਹ ਪਾਣੀਆਂ ਦੇ ਵਿੱਚ ਗਿਆਹਾਂ ਪਾ ਕੇ ਸਾਨੂੰ ਖਤਮ ਕੀਤਾ ਜਾ ਰਿਹਾ ਮਾਰਿਆ ਜਾ ਰਿਹਾ ਕਿਉਂਕਿ ਮੈਂ ਅੱਜ ਇਸੇ ਬਾਈਕ 'ਤੇ ਬੈਠੇ ਚਾਹ ਪੀਂਦੇ ਸੀ ਤੇ ਮੁੰਡਾ ਬਾਈ ਦਾ ਦਿਮਾਗੀ ਤੌਰ ਤੇ ਪੂਰਾ ਸਹੀ ਨਹੀਂ ਹੈਗਾ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਤਿੰਨ ਕੇਸ ਜਿਹੜੇ ਹੋਰ ਵੀ ਇਹ ਜਿਹੇ ਹੈਗੇ ਜਿਹੜੇ ਦਿਮਾਗੀ ਤੌਰ ਤੇ ਆਪਾਂ ਹ ਜਵਾਕ ਨੇ ਤੇ ਜੇ ਤੁਸੀਂ ਆਹ ਇਲਾਕਾ ਜਾਓਗੇ ਸਾਰਾ ਦੱਖਣੀ ਮਾਲਵੇ ਦੀ ਆਪਾਂ ਗੱਲ ਕਰ ਲਗੇ ਫਰੋਇਦਪੁਰ ਫਰੀਦਕੋਟ ਦਾ ਉਹਨਾਂ ਪਿੰਡਾਂ 'ਚ ਅਸੀਂ ਗਏ ਆ ਉਹਨਾਂ ਪਿੰਡਾਂ ਦੇ ਵਿੱਚ ਤਾਂ 80 80% ਪਿੰਡਾਂ 'ਚ ਕਾਲਾ ਪੀੜੀਆ ਕੈਂਸਰ ਜੰਮਦੇ ਜਵਾਕਾਂ ਨੂੰ ਮੂੰਹ 'ਚ ਕੈਂਸਰ ਦਿਮਾਗੀ ਤੌਰ ਤੇ ਆਪਾਂ ਹ ਜਵਾਕ ਪੈਦਾ ਹੋ ਰਹੇ ਆ ਜੈਸਲਮੇਰ ਤੱਕ ਬੀਕਾਨੇਰ ਗੰਗਾ ਨਗਰ ਤੱਕ ਵੀ ਗਏ ਆ ਉੱਥੇ ਵੀ ਹਾਲਾਤ ਪਿੰਡਾਂ ਦੇ ਵਿੱਚ ਇਹੀ ਹੈ ਕਿਉਂਕਿ ਪਾਣੀ ਸਾਰਾ ਇਹੀ ਸਤਲੋਜ ਦਾ ਜਾ ਰਿਹਾ ਉੱਥੇ ਹੁਣ ਕੱਲੇ ਗੱਲ ਸਤਲੋਜ ਦੀ ਨਹੀਂ ਹੈਗੀ ਧਰਤੀ ਤੇ ਥਾਂ ਵੀ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਬੋਰ ਕਰਕੇ ਪਾਣੀ ਥੱਲੇ ਪਾਈ ਜਾਂਦੇ ਆ ਜਾਂ ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਆ ਬਹੁਤੇ ਘਰ ਤਾਂ ਇਹ ਜੇ ਹੁੰਦੇ ਆ ਵੀ ਆਪ ਦੇ ਘਰ ਦਾ ਜਿੰਨਾ ਪਾਣੀ ਹੁੰਦਾ ਸੀਵਰੇਜ ਵਾਲਾ ਪਸ਼ੂਆਂ ਦਾ ਗੋਹਾ ਪਛਾਪ ਜੋ ਵੀ ਹੁੰਦਾ ਉਹ ਵੀ ਸਾਰਾ ਧਰਤੀ ਹੇਠਾਂ ਪਾ ਦਿੰਦੇ ਆ ਤੇ ਉਸੇ ਪਤਨ ਦੇ ਵਿੱਚੋਂ ਆਪਾਂ ਪਾਣੀ ਕੱਢ ਕੇ ਪੀਣਾ ਆ 10 ਦਿਨ ਪਹਿਲਾਂ ਦੀ ਰਿਪੋਰਟ ਹੈ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਰਿਹਾ ਇੰਨਾ ਮਾਰਾ ਪਾਣੀ ਹੋ ਚੁੱਕਿਆ ਆਪਾਂ ਦੇਖਦੇ ਹਾਂ ਵੀ ਹੁਣ ਜਿਹੜਾ ਹਾਲਾਤ ਸਾਡੇ ਬਣੀ ਜਾਂਦੇ ਆ ਸਾਡੇ ਬਿਰਗ ਅੱਗੇ 100-100 ਸਾਲ ਦੀ ਉਮਰ ਜਾਉਂ ਜਾਂਦੇ ਸੀਗੇ ਕੋਈ ਬਿਮਾਰੀ ਨਹੀਂ ਸੀ ਲੱਗਦੀ ਕਿ ਨਰੱਕ ਬੰਦਾ ਬਿਮਾਰ ਹੋ ਰਿਹਾ ਆਪਾਂ ਨੂੰ ਸੈਂਟਰਾਂ ਦੇ ਵਿੱਚ ਜਾ ਕੇ ਜਵਾਖ ਲੈਣੇ ਪੈ ਰਹੇ ਆ ਟੀਕਿਆਂ ਦੇ ਨਾਲ ਆਈਡੀਪੀ ਸੈਂਟਰ ਖੁੱਲ ਗਏ ਛਾਂ ਛਾਂ ਦੇ ਉੱਤੇ ਪਰ ਸਾਰਾ ਆਪਣਾ ਕਾਰਨ ਹੀ ਬਣ ਗਿਆ ਸਾਰਾ ਪਾਣੀ ਵੀ ਜ਼ਹਿਰੀਲਾ ਧਰਤੀ ਵੀ ਜ਼ਹਿਰੀਲੀ ਤੇ ਹਵਾ ਵੀ ਸਾਡੀ ਜ਼ਹਿਰੀਲੀ ਹੋ ਗਈ ਅਸੀਂ ਤਿੰਨ ਤਰੀਕ ਨੂੰ 3 ਸتمبر ਨੂੰ ਲੁਧਿਆਣੇ ਇਕੱਠ ਰੱਖਿਆ 3 ਕਰੋੜ ਬੰਦਾ ਪੀੜਤ ਹੈ ਇਸ ਪਾਣੀ ਤੋਂ ਪਰ ਬੰਦਾ ਉੱਥੇ ਤਿੰਨ ਯਾਰੀ ਪਹੁੰਚਦਾ ਕੋਈ ਵੀ ਪੰਜਾਬ ਦੀ ਗੱਲ ਆ ਸਾਡੇ ਮੁੱਦਿਆਂ ਦੀ ਗੱਲ ਆ ਆਪਾਂ ਉਥੇ ਚੁੱਪ ਕਰ ਜਾਂਦੇ ਆਂ ਆਪਾਂ ਪਹਿਲੀ ਗੱਲ ਤਾਂ ਛੋਡਾ ਇਲਾਕਾ ਦਾ ਮੈਂ ਦੇਖਦਾ ਆਇਆ ਪਿਛਲੇ ਪਿੰਡਾਂ ਦੇ ਵਿੱਚੋਂ ਵੀ ਗਾਲ ਪਿੰਡ ਆਇਆ ਅਤਲਵੰਡੀ ਮੱਲੀਆਂ ਪਿੰਡ ਆਇਆ ਛੋਡਾ ਪਿੰਡ ਵੀ ਸ਼ਾਇਦ ਮੈਨੂੰ ਲੱਗਦਾ ਵੀ ਉਸੇ ਹਸ ਹਕਤਾਬ ਜੀ ਹੋਣਾ ਛੋਡੇ ਪਿੰਡ ਚ ਕਿੰਨੇ ਕ ਬਾਹਰ ਚਲੇ ਗਏ ਆ ਤਕਰੀਬਨ ਸਾਰਾ ਪਿੰਡ ਦਾ ਹਰ ਘਰ ਦਾ ਬੰਦਾ ਗਿਆ ਹੋਣਾ ਆ ਪਿੰਡਾਂ ਦੇ ਵਿੱਚ ਪਿੱਛੇ ਦੇਖਿਆ ਜਾਂਦੇ ਲੱਗੇ ਪਏ ਲੋਕਾਂ ਦੇ ਘਰਾਂ ਨੂੰ ਇੱਥੇ ਵੀ ਅਹੀ ਆਲ ਆਪਾਂ ਅਖ ਭੇੜ ਚਾਲਜ ਬਹੁਤ ਪੈਨੇ ਆ ਭੇੜ ਚਾਲਜ ਪੈ ਕੇ ਜਿੱਧਰ ਨੂੰ ਇੱਕ ਵਾਰੀ ਹੁੰਨੇ ਆ ਉਹਦਾ ਨਫਾ ਨੁਕਸਾਨ ਬਾਅਦ ਦੇਖਦੇ ਆ ਉਧਰ ਨੂੰ ਵਹੋ ਤੁਰਦੇ ਆ ਜਿਵੇਂ ਹੁਣ ਆ ਕੱਲ ਪਰਸੋਂ ਦੀ ਘਟਨਾ ਹੈ ਉਹ ਕਿਸੇ ਨੇ ਹੁੱਕਾ ਦੇਤਾ ਕਿਸੇ ਨੇ ਸੁਨੇਹਾ ਦੇਤਾ ਗੱਲ ਫਲਾਤੀ ਵੀ ਅਸੀਂ ਥੋੜੇ ਜਿਹੜੇ ਗੰਜੇ ਹੋਏ ਵੇ ਆ ਉਹਨਾਂ ਦੇ ਦਵਾਈ ਲਾ ਕੇ ਵਾਲ ਲਿਆਵਾਂਗੇ ਸਾਰਾ ਪੰਜਾਬ ਹੀ ਉੱਥੇ ਪਹੁੰਚ ਗਿਆ ਉਪਦਾਨੀ ਕੀ ਲਾਇਆ ਲੂਆ ਮੁੜ ਕੇ ਕਹਿਣੋਂ ਦੇਖਣੋਂ ਹਟ ਗਿਆ ਇਨਫੈਕਸ਼ਨ ਹੋ ਗਿਆ ਹਸਪਤਾਲ ਚ ਪਏ ਛੱਡਦਾ ਆ ਕੰਮ ਐਥੇ ਓਕਾ ਦੇ ਦੇ ਨਾ ਗੁਰੂ ਘਰ ਵੀ ਆ ਜਿਓ ਭਾਈ ਮੁਫਤ ਦੇਣ ਆਏ ਆ ਸੁਣਨਾ ਨਹੀਂ ਕੀ ਦੇਣ ਆ ਪਹੁੰਚ ਜਾਣ ਸਾਰਾ ਬਣੁੱਤੋਂ ਦੀ ਹੋਊ ਡਿੱਗੂ ਯਾਹ ਮੇਰੇ ਬਾਰੇ ਕਹਦੇ ਵੀ ਜ਼ਹਿਰ ਆ ਯਾਰ ਲੈਣੀ ਆ ਉਹ ਕਹਿੰਦੇ ਜਲਾਏ ਤਾਂ ਹੈਗਿਆ ਨਾ ਜ਼ਹਿਰੀ ਦੇ ਦੇ ਕੋਈ ਗੱਲ ਨਹੀਂ ਗੋੜਗੜ ਤੇ ਲਪੇਟ ਕੇ ਖਾ ਲਾਂਗੇ ਫਲਾਸ ਸਾਡੇ ਇੱਥੋਂ ਤੱਕ ਨਿੱਗਰ ਚੁੱਕੇ ਆ ਜਵਾਕ ਆਪਾਂ ਕੱਲਾ ਕੱਲਾ ਜੰਮਣ ਲੱਗ ਗਏ ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜ ਦਿੱਤਾ ਪੰਜਾਬ ਖਾਲੀ ਹੋਈ ਜਾਂਦਾ ਹੈ ਗਰ ਪੰਜਾਬੀਆਂ ਦੇ ਕਬਜ਼ੇ ਪੰਜਾਬ ਤੇ ਹੋਈ ਜਾਂਦੇ ਆ ਹਿਮਾਚਲ ਦੀ ਘਟਨਾ ਆਪਾਂ ਦੇਖੀ ਹੋਈ ਆ ਤੇ ਇੱਥੇ ਸਾਰੇ ਜਿੰਨੇ ਹਿਮਾਚਲ ਦੇ ਬੰਦੇ ਆ ਸਾਰਾ ਖਾਲਡ ਮੋਹਾਲੀ ਜਿਲ੍ਹਕਪੁਰ ਚੰਡੀਗੜ੍ਹ ਸਾਰੇ ਹਿਮਾਚਲ ਬੈਠਾ ਆਪਾਂ ਉਹਦੇ ਵੀ ਚੁੱਪ ਆਪਾਂ ਬੋਲਣ ਨੂੰ ਤਿਆਰ ਨਹੀਂ ਹੈਗੇ ਸੋ ਜਿਹੜੀ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਆ ਇਹ ਬਹੁਤੇ ਬੰਦੇ ਕਹਿ ਦਿੰਦੇ ਆ ਯਾਰ ਵੀ ਆਪਣੇ ਬੰਦੇ ਵੀ ਬਾਹਰ ਜਾਂਦੇ ਆ ਉਹ ਪਰਸੋਂ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਯੂਪੀ ਤੋਂ ਕਹਿੰਦਾ ਭਾਈ ਯਾਰ ਮੈਂ ਪੰਜਾਬੀਆਂ ਦੀ ਯੂਪੀ ਰਹਿੰਦੇ ਆ ਅਸੀਂ ਵੀ ਤਾਂ ਬਾਹਰ ਆਉਨੇ ਆ ਭਾਈ ਯੂਪੀ ਦੀ ਵਾਦੀ ਪਤਾ ਕਿੰਨੀ ਆ ਕਹਿੰਦਾ ਪਤਾ ਨਹੀਂ ਮਾ 25 ਕਰੋੜ ਵਾਦੀ ਆ ਯੂਪੀ ਦੀ ਤੇ 15 16 ਕਰੋੜ ਵਾਦੀ ਆ ਬਿਹਾਰ ਦੀ 40 42 ਕਰੋੜ ਦੇ ਵਿੱਚੋਂ ਜੇ ਕਰੋੜ ਬੰਦਾ ਵੀ ਪੰਜਾਬ 'ਚ ਬਣ ਕੇ ਸਾਡੇ ਪੱਲੇ ਕੀ ਰਹਿਣਾ ਤੇ ਸਾਰੇ 2.2 ਕਰੋੜਾਂ ਜੇ ਸਾਡੇ ਜੋ 5000 ਦਾ 1000 ਬੰਦਾ ਜਾਂ 5 ਲੱਖ ਬੰਦਾ ਵੀ ਕਿਤੇ ਜਾ ਕੇ ਵਹਿ ਜੂ ਅਸੀਂ ਡੈਮੋਗ੍ਰਾਫੀ ਨਹੀਂ ਬਦਲ ਸਕਦੇ ਜਾ ਕੇ ਪਰ ਜੇ 40 ਕਰੋੜ ਦੇ ਵਿੱਚੋਂ 1 ਕਰੋੜ ਬੰਦਾ ਵੀ ਆ ਗਿਆ 2 ਕਰੋੜ ਬੰਦਾ ਵੀ ਆ ਗਿਆ ਤੇ ਆਪਣੇ ਪੱਲੇ ਕੁਝ ਨਹੀਂ ਰਹਿਣਾ ਸੋ ਜੇ ਅਸੀਂ ਕਹਿੰਦੇ ਵੀ ਦੂਜੇ ਸੂਬਿਆਂ 'ਚ ਜੇ ਕਾਨੂੰਨ ਆ ਭਾਈ ਹਿਮਾਚਲ ਦਾ ਕਾਨੂੰਨ ਆ ਉਤਰਾਖੰਡ ਦਾ ਕਾਨੂੰਨ ਆ ਰਾਸਥਾਨ ਦਾ ਕਾਨੂੰਨ ਆ ਨਾ ਆਪਾਂ ਜ਼ਮੀਨ ਲੈ ਸਕਦੇ ਆ ਜਾ ਕੇ ਨਾ ਆਪਾਂ ਨੌਕਰੀਆਂ ਲੈ ਸਕਦੇ ਉੱਥੇ ਜਾ ਕੇ ਪਰ ਪੰਜਾਬ ਦੇ ਵਿੱਚ ਅਪਵੰਤਮਾਨ ਕਹਿੰਦਾ ਮੈਂ 53% ਨੌਕਰੀਆਂ ਦਿੱਤੀਆਂ ਨੇ 53 53000 ਬੰਦਾਂ ਨੂੰ ਨੌਕਰੀ ਦਿੱਤੀ ਹੈ 50% ਦੀ ਬੰਦੇ ਉਹ ਜੋ ਬਾਹਰਲੇ ਸੂਬਿਆਂ ਦੇ ਆ ਇੰਨਾ ਸੌਖਾ ਕਰਿਆ ਪਿਆ ਕੰਮ ਤੁਸੀਂ ਹਮਾਤਲ ਚੱਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ ਆ ਲਾਸਟ ਟੱਬਈਆ ਨੇ ਤਈ ਹੈ ਜਮੀਨ ਲੈ ਕੇ ਜਾ ਕੇ ਦਿਖਾਓ ਪਰ ਪੰਜਾਬ ਸ਼ਾਨਦਾਰ ਬਣਾਤਾ ਅਸੀਂ ਏਜੰਡਾ ਰੱਖਿਆ ਸੀਗਾ ਮੈਂ ਤੇ ਭਾਈ ਅਰਤੋਜ ਨੇ ਪਿੱਛੇ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਹੈ ਵੀ ਬਾਹਰਲਾ ਬੰਦਾ ਕੋਈ ਜ਼ਮੀਨ ਲਾਵੇ ਸ਼ਰਤਾਂ ਤਹਿਤ ਲਵੇ ਬਾਹਰਲਾ ਬੰਦਾ ਨੌਕਰੀ ਲਵੇ ਸ਼ਰਤਾਂ ਤਹਿਤ ਲਵੇ ਜਿਹੜੇ ਦੂਜੇ ਸੂਬਿਆਂ ਦੇ ਵਿੱਚ ਕਾਨੂੰਨ ਹੈ ਉਹ ਪੰਜਾਬ 'ਚ ਵੀ ਬਣਨੇ ਚਾਹੀਦੇ ਆ ਇਹਨਾਂ ਦੀ ਲੱਤਾਂ ਨਹੀਂ ਭਾਰ ਚੱਲਦੀਆਂ ਆ ਬੋਲੀ ਦੀ ਗੱਲ ਮੈਂ 2016 ਨੂੰ ਨੜਦਾ ਆ ਰਿਹਾ ਬੋਲੀ ਖਾਤਰ ਹੁਣ ਤੁਸੀਂ ਕਿਸੇ ਨੂੰ ਪੁਰੇ ਆਲੋ ਮੈਨੂੰ ਦੱਸੋ ਸਾਡੇ ਜਵਾਗ ਪੜ੍ਹਦੇ ਆ ਸਕੂਲਾਂ ਦੇ ਵਿੱਚ ਕਿਹੜਾ ਬੰਦਾ ਜਿਹੜਾ ਆਪਣੇ ਜਵਾਗ ਨੂੰ ਸਕੂਲ ਜਾ ਕੇ ਪਤਾ ਕਰਦਾ ਵੀ ਸਾਡੇ ਜਵਾਗ ਨੂੰ ਕਿਹੜੀ ਬੋਲੀ ਪੜ੍ਹਾਉਣੀ ਹੈ ਕਿਹੜਾ ਇਤਿਹਾਸ ਪੜ੍ਹਾਉਣੀ ਹੈ ਕਿਹੜਾ ਸੱਤ ਪੜ੍ਹਾਉਣੀ ਹੈ ਕਹ ਜਾਂਦਾ ਉਦਾਹਰਨ ਲਈ ਮੈਂ ਜਾਂਨਾ ਭਾਈ ਵਿਹੰਦਨਾ ਬਾਅਦ ਫੀਨੇ ਬਾਅਦ ਮੈਂ ਕਿਹੜਾ ਮਾਰਦਾ ਤੇ ਮੈਂ ਇਹ ਗੱਲ ਪੁੱਛਦਾ ਅੱਜ ਬੋਲੀ ਨੂੰ ਲੈ ਕੇ ਬਹੁਤ ਵੱਡਾ ਬਵਾਦ ਖੜਾ ਹੋਇਆ ਵਾ ਆ ਸਾਰਾ ਦੱਖਣ ਬੰਗਾਲ ਦੱਖਣ ਦੇ ਵਿੱਚ ਤਾਮਿਲਨਾਡੂ ਦਾ ਮੁੱਖ ਮੰਤਰੀ ਐਮ ਕੇ ਸਟਾਲਨ ਉਹਨੇ ਇੱਥੋਂ ਤੱਕ ਐਲਾਨ ਕਰਤਾ ਵੀ ਇਹਦਾ ਬਜਟ ਦੇ ਉੱਤੇ ਲਿਖਿਆ ਹੁੰਦਾ ਨਾ ਉਹਨੇ ਆਪਣੀ ਬੋਲੀ ਤਾਮਿਲ 'ਚ ਲਿਖ ਲਿਆ ਹਿੰਦੀ 'ਚ ਨਹੀਂ ਲਿਖਿਆ ਅਸੀਂ ਕਹਿੰਦੇ ਕੋਈ ਬੋਲੀ ਮਾੜੀ ਨਹੀਂ ਹੁੰਦੀ ਅਸੀਂ ਕਿਸੇ ਬੋਲੀ ਦੇ ਵਿਰੋਧੀ ਨਹੀਂ ਹੈਗੇ ਨਾ ਹਿੰਦੀ ਦੇ ਨਾਲ ਅੰਗਰੇਜ਼ੀ ਦੇ ਨਾਲ ਕਿਸੇ ਹੋਰ ਦੇ ਪਰ ਪੰਜਾਬ ਦੇ ਵਿੱਚ ਜਬਰੀ ਤੁਸੀਂ ਦੂਜੀਆਂ ਬੋਲੀਆਂ ਥੋਪ ਰਹੇ ਹੋ ਤੇ ਪੰਜਾਬੀ ਨੂੰ ਖਤਮ ਕਰ ਰਹੇ ਹੋ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਆ ਤੇ ਲੁਧਿਆਣੇ ਜਾ ਕੇ ਦੇਖੋ ਜਿੰਨੇ ਬੋਰਡ ਲੱਗੇ ਹੋਇਆ ਭਵੰਤ ਮਾਨ ਦੇ ਕੈਜਰੀਵਾਲ ਦੇ 80% ਬੋਰਡ ਦੇ ਹਿੰਦੀ ਚ ਲੱਗੇ ਪਏ ਆ ਜਾ ਕੇ ਦੇਖ ਲਿਓ ਹਲਾ ਜਿ ਭਵੰਤ ਕਹਿੰਦਾ ਕਿ ਮੈਂ ਪੰਜਾਬੀ ਦਾ ਮੋਹ ਪੱਟਾ ਮਦਈ ਆ ਤੇ ਮੈਂ ਮਾਂ ਬੋਲੀ ਦੇ ਸਰਦੇ ਇਥੇ ਐਡਾ ਵੱਡਾ ਕਲਾਕਾਰ ਬਣਿਆ ਕਲਾਕਾਰ ਤੋਂ ਲੋਕਾਂ ਨੇ ਮੁੱਖ ਮੰਤਰੀ ਬਣਾਤਾ ਕਿ ਬੋਲੀ ਦੀ ਬਹੁਤ ਵੱਡੀ ਮਹੱਤਤਾ ਹੁੰਦੀ ਆ ਤੁਸੀਂ ਦੁਨੀਆਂ 'ਚ ਪੈਸਾ ਚੱਲਿਆ ਜਾਵੇ ਬੰਦਾ ਗਰੀਬ ਹੋ ਜਾਏ ਕੋਈ ਹੋਰ ਬੰਦੇ ਕੋਲੋਂ ਚੀਜ਼ ਕਮਾਜੇ ਖੁਸ ਜੇ ਬੰਦਾ ਹਾਸਲ ਕਰ ਲੈਂਦਾ ਪਰ ਜੇ ਬੋਲੀ ਛੋਡੀ ਇੱਕ ਵਾਰੀ ਮਰ ਗਈ ਚਲੀ ਗਈ ਇਹਨੇ ਮੁੜ ਕੇ ਤੁਹਾਡੇ ਕੋਲ ਦੁਬਾਰਾ ਹਾਸਲ ਨਹੀਂ ਨਹੀਂ ਕਰ ਸਕਦੇ ਸੋ ਇਹ ਇਤਨਾ ਗੱਲਾਂ ਨੇ ਸਾਨੂੰ ਅੱਜ ਗੌਰ ਕਰਨ ਦੀ ਲੋੜ ਆ ਜੇ ਅਸੀਂ ਤੁਰੇ ਆ ਸਾਡਾ ਮਕਸਦ ਕਿਸ਼ਨਪੁਰੇ ਚ ਆ ਕੇ ਸਰਪੰਚ ਨਹੀਂ ਬਣਨਾ ਅਸੀਂ ਵੋਟਾਂ 'ਚ ਖੜੇ ਹੋ ਕੇ ਜਿਵੇਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ ਲੁਧਿਆਣੇ ਦੇ ਪਿੰਡਾਂ 'ਚ ਫਤੇਗੜ ਸਾਹਿਬ ਦੇ ਪਿੰਡਾਂ 'ਚ ਮਹਾਲੀ ਦੇ ਪਿੰਡਾਂ 'ਚ ਮਾਨਸਾ ਗਏ ਪਰ ਸੋ ਅੱਜ ਮੋਗੇ ਦੇ ਪਿੰਡਾਂ 'ਚ ਕੱਲ ਨੂੰ ਕਪੂਰਥੱਲਾ ਵਾਲੇ ਪਿੰਡਾਂ ਜਾਣਾ ਸਾਰੇ ਪੰਜਾਬ ਦੇ ਲੋਕਾਂ ਨੂੰ ਜਾ ਕੇ ਜਗਾ ਰਹੇ ਹਾਂ ਵੀ ਭਰਾਵੋ ਇਸ ਵੇਲੇ ਹਾਲਾਤ ਬਹੁਤ ਮਾੜੇ ਐ ਚਿੰਤਾਜਨਕ ਹਾਲਾਤ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਾਲਾਤ ਹੋਰ ਜ਼ਿਆਦਾ ਮਾੜੇ ਹੋਣੇ ਸੋ ਸਾਨੂੰ ਅੱਜ ਲੋੜ ਐ ਇੰਨਾ ਮੁੱਦਿਆਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈ ਵੀ ਜਿਹੜਾ ਸਾਡਾ ਪਾਣੀ ਸਭ ਤੋਂ ਅਹਿਮ ਚੀਜ਼ ਹੈ ਪਾਣੀ ਹੈ ਤਾਂ ਜੀਵਨ ਹੈ। ਦਰਵਾਣੀ ਵੀ ਕਹਿੰਦੇ ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ ਜੇ ਪਾਣੀ ਨਾਲ ਹੈ ਸਾਰਾ ਚੱਲਦਾ ਹੈ। ਤੇ ਆਪਣਾ ਪਾਣੀ ਜ਼ਹਿਰ ਬਣ ਗਿਆ। ਵੈਸੇ ਵੀ ਪੰਜਾਬ ਕੋਲੇ 15 ਸਾਲ ਦਾ ਪਾਣੀ ਬਚਿਆ। ਇਹ ਡੈਡ ਲਾਈਨ ਆ ਪੰਜਾਬ ਦੀ ਵੀ 2040 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਪਾਣੀ ਧਰਤੀ ਠੋ ਮੁੱਕ ਜਾਣਾ ਹੈ। ਮੈਂ ਬੰਗਲੌਰ ਜਾ ਕੇ ਆਇਆ ਹਜ਼ਾਰਾਂ ਏਕੜ ਪੈੜੀ ਹੈ। ਵੇਵਾਦ ਹੋਈ ਪਈ ਆ ਬੰਜਰ ਹੋਈ ਪਈ ਆ ਮੈਂ ਪੁੱਛਾਂ ਲੋਕਾਂ ਨੂੰ ਉੱਥੇ ਮੇਰੇ ਪੈਰੀ ਇੰਨੀ ਬੇਲੀ ਪਈ ਆ ਕੀ ਗੱਲ ਕੋਈ ਰੌਲਾ ਇਹਦਾ ਕੰਨੇ ਭਾਈ ਰੌਲਾ ਕੋਈ ਨਹੀਂ ਆਜ ਤੋਂ 15 18 ਸਾਲ ਪਹਿਲਾਂ ਸਾਡੇ 100 ਫੁੱਟ ਤੇ ਪਾਣੀ ਹੁੰਦਾ ਸੀ ਹੁਣ 2000 ਫੁੱਟ ਤੇ ਪਾਣੀ ਵਗਿਆ ਸਾਰੀ ਧਰਤੀ ਬੰਜਰ ਹੋ ਗਈ ਇਹ ਲੋਕ ਛੱਡ ਕੇ ਤੁਰ ਗਏ ਆਪਾਂ ਅੱਜ ਕੋਈ ਬੰਦਾ ਇਹ ਗੱਲ ਤੇ ਗੌਰ ਨਹੀਂ ਕਰ ਰਿਹਾ ਤੁਹਾਡੇ ਪਾਣੀ ਕਿਹੜੇ ਫੁੱਟ ਤੇ ਆ ਪਿੰਡ 'ਚ ਅੱਜ ਪਾਣੀ ਚੰਗਾ ਹੈ ਦਰਿਆ ਨੇੜੇੋਂ ਤੁਸੀਂ ਪਾਣੀ ਚੈੱਕ ਕਰਾਇਆ ਆਪਣਾ ਪੀਣ ਵਾਲਾ ਧਰਤੀ ਹਟਾਣਾ ਨਹੀਂ ਕਰਾਇਆ ਕਰਾਉ ਉਹ ਤਾਂ ਸਹੀ ਨਾ ਘੱਟੋ ਘੱਟ ਦੇਖਣਾ ਸਹੀ ਉਹ ਕਿਹੜਾ ਕੈਮੀਕਲ ਆ ਕੀ ਉਹ ਚ ਜਰੇਨੀਅਮ ਆ ਕਿਹੜਾ ਕੀ ਪੁਛਾ ਰਿਹਾ ਪਾਣੀ ਚੋਂ ਦੇਖ ਤਾਂ ਲੋ ਘੱਟ ਘੱਟ ਜਿਹੜਾ ਪਾਣੀ ਆਪਾਂ 24 ਘੰਟੇ ਵਰਤਦੇ ਤੜਕੇ ਉੱਠ ਕੇ ਸ਼ੁਰੂ ਕਰ ਦਿੰਨੇ ਆ ਫਸਲਾਂ ਨੂੰ ਵੀ ਉਹੀ ਪੀਣੇ ਵੀ ਆ ਪਸ਼ੂਆਂ ਨੂੰ ਵੀ ਪਿਉਉਣੇ ਆ ਆਪੋ ਪਾਣੀ ਚੱਕਦਾ ਜੀ ਪਾਣੀ ਹੈ ਕਿਹੇ ਜਾਓ। ਇਹ ਮੈਂ ਗਿਆ ਨਹੀਂ। ਸੋ ਇੱਕ ਬੇਨਤੀ ਹੋਰ ਆ ਇੱਕ ਜਿਹੜੀ ਹੋਰ ਬਹੁਤ ਖਤਰਨਾਕ ਖੇਡ ਖੇਡੀ ਜਾ ਰਹੀ ਹੈ ਪੰਜਾਬ ਦੇ ਵਿੱਚ। ਇੱਥੇ ਜਿਵੇਂ ਚੰਦਪਾਣ ਦੀ ਘਟਨਾ ਵਾਪਰੀ। ਇਸ ਤਰ੍ਹਾਂ ਹੀ ਇੱਕ ਸੰਗਰੂਰ ਦੇ ਪਿੰਡ 'ਚ ਘਟਨਾ ਵਾਪਰੀ ਹੈ। ਜੱਟ ਬਨਾਮ ਦਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੜਾਇਆ ਜਾ ਰਿਹਾ ਹੈ ਦੋਨਾਂ ਫਿਰਕਿਆਂ ਨੂੰ ਆਸ ਵਿੱਚ। ਕੋਈ ਜਦੋਂ ਦੋ ਧਿਰਾਂ ਲੜ ਪੈਂਦੀਆਂ ਨੇ ਉਹਨੂੰ ਐ ਤੂਲ ਦਿੱਤੀ ਜਾਂਦੀ ਐ ਐ ਹਵਾ ਦਿੱਤੀ ਜਾਂਦੀ ਐ ਅੱਗ ਲਾਈ ਜਾਂਦੀ ਐ ਵੀ ਜਿਵੇਂ ਇਹ ਕੋਈ ਦੋ ਫਿਰਕਿਆਂ ਦੀ ਲੜਾਈ ਹੋ ਗਈ। ਸੋ ਇਹ ਤੋਂ ਵੀ ਬਚਣ ਦੀ ਲੋੜ ਐ। ਗੁਰੂ ਘਰ ਤੇ ਸਾਨੂੰ ਸਵੇ ਪਿੰਡਾਂ 'ਚ ਇਕੱਠੇ ਕਰਨ ਦੀ ਲੋੜ ਐ। ਅਸੀਂ ਕਾਲਪਤਸਰ ਸਾਹਿਬ ਜਿਹਦਾ ਅਸੀਂ ਕਈ ਵਾਰੀ ਮਿਲ ਕੇ ਬੇਨਤੀ ਕਰ ਚੁੱਕੇ ਹਾਂ ਭਾਈ ਉਸ ਤੋਂ ਹੁਕਮਨਾਮਾ ਜਾਰੀ ਕਰੋ ਵੀ ਸੇਵੇ ਤੇ ਗੁਰੂ ਘਰਾਂ ਪਿੰਡਾਂ ਦੇ ਵਿੱਚ ਸਾਂਝੇ ਹੋਣੇ ਚਾਹੀਦੇ ਐ। ਬਹੁਤੇ ਪਿੰਡਾਂ ਦੇ ਵਿੱਚ ਗੁਰੂ ਘਰ ਵੀ ਏਡੋ-ਆਡਾ ਸੇਵੇ ਵੀ ਏਡੋ-ਆਡਾ। ਸੋ ਇਹ ਤਾਂ ਨਹੀਂ ਹੈ ਜੀ ਗੱਲ ਬਾਤ। ਚੰਗੀ ਗੱਲ ਹੈ। ਸਵੈਸ ਕਰਕੇ ਅਸੀਂ 13 ਤਰੀਕ ਨੂੰ ਭਰਾਵੋ 13 April ਨੂੰ ਵਿਸਾਖੀ ਵਾਲੇ ਦਿਨ ਡਾਉਨਟਮਾ ਸਾਹਿਬ ਤੋਂ ਵੰਡੀ ਸਾਹਿਬ ਬੋਲੀ ਧਰਤੀ ਤੇ ਵੱਡਾ ਇਕੱਠ ਰੱਖਿਆ। ਉਹ ਇਕੱਠ ਦੇ ਵਿੱਚ ਇਹੀ ਝੰਡੇ ਅਸੀਂ ਲੋਕਾਂ ਕੋਲੇ ਲੈ ਕੇ ਜਾਣਿਆ ਵੀ ਅਸਲ ਮੁੱਦੇ ਪੰਜਾਬ ਦੇ ਭਰਾਵੋ ਆਹਾ। ਚਾਹੇ ਪਾਣੀ ਦਾ ਮੁੱਦਾ ਹੈ, ਚਾਹੇ ਕਿਸਾਨੀ ਦਾ ਮੁੱਦਾ ਹੈ, ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ, ਚਾਹੇ ਸਾਡੀ ਬੋਲੀ ਦਾ ਮੁੱਦਾ ਹੈ। ਚਾਹੇ ਪ੍ਰਵਾਸ ਦਾ ਮੁੱਦਾ ਹੋਵੇ ਚਾਹੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਜਿਹਨਾਂ ਸ਼ਰਤਾਂ ਤਹਿਤ ਉਹਨਾਂ ਨੂੰ ਆਉਣਾ ਚਾਹੀਦਾ ਜ਼ਮੀਨਾਂ ਲੈਣੀਆਂ ਚਾਹੀਦੀਆਂ ਨੌਕਰੀਆਂ ਲੈਣੀਆਂ ਚਾਹੀਦੀ ਇਹ ਮੁੱਦੇ ਨੇ ਇਨ੍ਹਾਂ ਮੁੱਦਿਆਂ ਦੇ ਕੋਈ ਬੰਦਾ ਗੱਲ ਕਰਨ ਨੂੰ ਤਿਆਰ ਨਹੀਂ ਕੁਸਤਾ ਬੰਦੇ ਜਿਹੜੇ ਸਿਆਸੀ ਹੈਗੇ ਆ ਆਪਣੀ ਕੁਰਸੀ ਬਚਾਉਣ ਤੇ ਲੱਗੇ ਹੋਏ ਆ ਕਿ ਸਾਡੀ ਕੁਰਸੀ ਬਚੀ ਰਵੇ ਉਸ ਕਹਿੰਦੇ ਸੀ ਆਜੇ ਕੁਰਸੀ ਤੇ ਉਹ ਬੈਠਣ ਨੂੰ ਕਰ ਤੋੜ ਰਹੇ ਆ ਇਹ ਬੈਠੇ ਬਿਠਾਏ ਬਚਾਉਣ ਦੀ ਕੋਸ਼ਿਸ਼ ਕਰਦੇ ਆ ਮੁੱਦਿਆਂ ਦੀ ਕੋਈ ਗੱਲ ਨਹੀਂ ਕਰਦਾ ਸਾਡੇ ਵੀ ਲੋਕ ਉਹੇ ਜਿਹੀ ਹੋਏ ਖੜੇ ਆ ਧੜਿਆਂ ਚ ਆਪਾਂ ਫਸੇ ਵਿਆਂ ਪਾਰਟੀਆਂ ਚ ਪਿੰਡਾਂ ਦੇ ਵਿੱਚ ਆਪਾਂ ਰੌਲੇ-ਗੋਲੇ ਆਪਾਂ ਵੀ ਲੜਦੇ-ਪੜਦੇ ਰਹਿੰਦੇ ਆ ਇੱਥੇ ਐਡਾ ਵੱਡਾ ਪਿੰਡ ਆ ਤੇ ਗਿਣਤੀ ਦੇ ਬੰਦੇ ਆਏ ਹੋ ਸੱਤ-ਤਰ ਬੰਦੇ ਆਏ ਆ ਹਾਲਾਂਕਿ ਮਸਲਾ ਸਾਰੇ ਪਿੰਡ ਦਾ ਹੈ ਪਾਣੀ ਵੀ ਦਰਿਆ ਦੇ ਨੇੜੇ ਬੈਠੇ ਹੋ ਤੁਸੀਂ ਦੇਖ ਲਓ ਹਾਲਾਤ ਉੱਥੇ ਜਾ ਕੇ ਬਲੀਪੁਰ ਜਾ ਕੇ ਦੇਖਿਓ ਕਿੰਨਾ ਜ਼ਹਿਰ ਪਾਇਆ ਜਾ ਰਿਹਾ ਬਾਬਾ ਸੀਚਿਆਲ ਲੱਗਿਆ ਖੂਬ ਬਣਾਉਣ ਉੱਥੇ ਇਹ ਖੂਬਣਾ ਆ ਕੇ ਪਾਣੀ ਦੇ ਵਿੱਚੋਂ ਪਾਣੀ ਦਾ ਕੈਮੀਕਲ ਨਿਕਲ ਜਾਊਗਾ ਉਹਨੂੰ ਹਜ਼ਾਰ ਬਾਰੀ ਵੀ ਟ੍ਰੀਟ ਕਰੋਗੇ ਸਾਫ਼ ਕਰੋਗੇ ਮਸ਼ੀਨਾਂ ਨਾਲ ਹੀ ਕਿਹਾ ਤਾਂ ਵੀ ਕੈਮੀਕਲ ਨਿਕਲਣਾ ਨਹੀਂ ਉਹ ਪਾਣੀ ਤੋਂ ਪਰ ਨਹੀਂ ਸਾਨੂੰ ਸਮਝ ਨਹੀਂ ਲੱਗ ਰਹੀ ਜੀ ਸਾਡੇ ਨਾਲ ਬਣਕੀ ਰਿਹਾ ਤੇ ਆਪਾਂ ਅੱਜ ਵੀ ਘਰਾਂ 'ਚ ਬੜੇ ਬੈਠੇ ਆਂ ਤੇ ਸਮਾਂ ਭਾਵੇਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆਉਣ ਵਾਲਾ ਇਕੱਠੇ ਹੋ ਜੋ ਸੋਚੋ ਸਮਝੋ ਜ਼ਮੀਨਾਂ ਨਾਲ ਵਿੱਚੋਂ ਪਹਿਲੀ ਨਾਲ ਵਿੱਚੋਂ ਆਪਣੀ ਪਹਿਲੀ ਤਾਂ ਨਹੀਂ ਵੇਚਦੇ ਲੋਕ ਉਹ ਤੇ ਬਾਹਰ ਲੈ ਚੱਕਰਾਂ ਦੇ ਵੇਚੀ ਜਾਂਦਾ ਨਾ ਰੇਟ ਰੂਟ ਬਹੁਤ ਮਹਿੰਗੇ ਹੋ ਗਏ ਮੈਂ 5 ਸਾਲ ਪਹਿਲਾਂ ਕਿਹਾ ਸੀ ਵੀ ਪੈੜੀ ਨਾ ਵੇਚੋ ਇਹਦੀ ਕੀਮਤ ਵਧਣੀ ਆ ਆ ਮੇਰੇ ਕੋਲ ਟਿੱਬੇ ਦਾ ਰੇਟ ਵੀ 50 ਲੱਖ ਹੋਇਆ ਪਿਆ ਆ ਰਾਮਪੁਰਾ ਸ਼ਹਿਰ ਹੈ ਮੇਰੇ ਕੋਲੇ ਨੇੜੇ ਛੋਟਾ ਜਾਂ ਬਾਰ ਬਾਰ ਪੈੜੀ ਵਿਕੀ ਆ 18 ਕਰੋੜ 60 ਲੱਖ ਦਾ ਇਕੱਲਾ ਅੱਜ ਕੱਲ੍ਹ ਕਹਿਗੇ ਜੱਲਾ ਪਿੰਡ ਕਿਸ਼ਨਪੁਰੇ ਆਉਣ ਲਈ 5 ਸਾਲ ਖੜ੍ਹ ਜੋ ਸਾਨੂੰ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਜਿੰਨੇ ਹਾਈਵੇ ਆ ਪੰਜਾਬ ਦੇ ਸਾਰੇ ਹਾਈਵੇ ਦੇ ਆਲੇ-ਦੁਆਲੇ ਸਾਨੂੰ ਬਿਲਡਿੰਗਾਂ ਹੀ ਬਿਲਡਿੰਗਾਂ ਮਿਲਣਗੀਆਂ। ਕੋਈ ਬਟਾ ਮਾਲ ਬਣ ਗਿਆ, ਕੋਈ ਕਲੋਨੀ ਇਕੱਠੀ ਗਈ, ਕੋਈ ਹਸਪਤਾਲ ਬਣ ਗਿਆ। ਸਾਨੂੰ ਕੋਈ ਜਗ੍ਹਾ ਖਾਲੀ ਨਹੀਂ ਮਿਲਣੀ। ਕਿਉਂਕਿ ਹਾਈਵੇ ਦੇ ਉੱਤੇ ਤਕਰੀਬਨ ਤਕਰੀਬਨ ਅੱਧੀ ਜ਼ਮੀਨ ਪੰਜਾਬ ਦੀ ਦੋਨੇ ਪਾਸੇ ਵੇਚ ਚੁੱਕੀ ਹੈ। ਲਈ ਕਿ ਇਹਨੀਆਂ ਵੱਡੇ ਦਲਾਲਾਂ ਨੇ, ਵਪਾਰੀਆਂ ਨੇ, ਵੱਡੇ ਘਰਾਣਿਆਂ ਨੇ ਸਾਡੇ ਲੋਕ 2 ਕਰੋੜ ਦਾ ਰੇਟ ਹੋਗਾ 3 ਕਰੋੜ ਦਾ ਵੇਚ ਦਿਓ ਮੈਂ ਕਹਿੰਦਾ 50 50 ਕਰੋੜ ਵੀ ਦੇ ਦਿੰਗੇ 100 100 ਕਰੋੜ ਵੀ ਦੇ ਦੇਣਗੇ ਪੈਸੇ ਦੀ ਕੋਈ ਕਾਗਜ਼ ਦੀ ਕੋਈ ਕੀਮਤ ਨਹੀਂ ਕਾਗਜ਼ ਦੀ ਰੋਜ਼ ਕੀਮਤ ਘਟਦੀ ਆ ਜ਼ਮੀਨ ਦੀ ਕੀਮਤ ਧਰਤੀ ਦੀ ਕੀਮਤ ਕਿਉਂ ਵੱਧ ਰਹੀ ਆ ਧਰਤੀ ਪੂਰੀ ਦੁਨੀਆ ਦੀ ਘਟ ਰਹੀ ਆ ਕਿਉਂਕਿ ਧਰਤੀ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਆ ਆਪਾਂ ਜੇ ਪੰਜਾਬ ਦੀ ਗੱਲ ਕਰਾਂ ਕੱਲੇ ਲੁਧਿਆਣੇ ਦੀ ਗੱਲ ਕਰ ਲਓ ਕੱਲਾ ਲੁਧਿਆਣਾ 22 ਪਿੰਡਾਂ ਦੀ ਜ਼ਮੀਨ ਖਾ ਗਿਆ ਆਹੋੜਾ ਮੋਗਾ ਦੇਖ ਲਓ 4 ਫੇਰੇ ਵੱਧ ਗਿਆ ਪਿੰਡਾਂ ਵੱਲ ਨੂੰ ਜ਼ਮੀਨ ਘਟ ਰਹੀ ਆ ਪੰਜਾਬੂ ਧਰਤੀ ਘਟ ਰਹੀ ਆ ਤੇ ਦੁਨੀਆ ਦੀ ਆਬਾਦੀ ਵਧ ਰਹੀ ਆ ਭਰਾਓ ਪੂਰੀ ਦੁਨੀਆ 'ਚ ਇਹ ਜਿਹੜੀ ਚੀਜ਼ ਨੇ ਘਟਣਾ ਨਾਜ ਪੈਦਾ ਹੋਣਾ ਜਿੱਥੋਂ ਉਹਦੀ ਕੀਮਤ ਵਧਣੀ ਵਧਣੀ ਆ ਇਸੇ ਕਰਕੇ ਕਹਿੰਦੇ ਵੀ ਦੁਨੀਆ ਦੀ ਅਗਲੀ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਆ ਤੇ ਛੋਡੇ ਕੋਲੇ ਪਾਣੀ ਵੀ ਹੈਗਾ ਇਹ ਸੰਭਲੋਗੇ ਕਿ ਧਰਤੀ ਵੀ ਦੁਨੀਆ ਦੀ ਸਭ ਤੋਂ ਪਿਆਉ ਧਰਤੀ ਹੈ। ਇਸ ਵੇਲੇ ਜੰਗ ਲੱਗੀ ਹੋਈ ਆ ਰੂਸ ਤੇ ਯੂਕਰੇਨ ਦੀ। ਜਿੱਦੇ ਅਮਰੀਕਾ ਵਰਗੇ ਵੀ ਕੁੱਤੇ ਹੋਇਆ ਜੰਗ ਦੇ ਵਿੱਚ। ਕਾਹਦੀ ਖਾਤਰਾ ਹੋ? ਇਹ ਧਰਤੀ ਵੀ ਯੂਕਰੇਨ ਦੀ ਸਾਡੀ ਧਰਤੀ ਬੰਗੋ ਬਹੁਤ ਪਿਆਉ ਤੇ ਜੰਖੇਰ ਧਰਤੀ ਆ। ਉੱਥੇ ਵੀ ਸਾਡੇ ਨੂੰ ਬਹੁਤ ਕੁਦਰਤੀ ਵਸੀਲੇ ਆ। ਰੂਸ ਵਾਲੇ ਕਹਿੰਦੇ ਅਸੀਂ ਦੱਬਣਾ। ਉਹ ਕਹਿੰਦੇ ਸਾਡੀ ਆ। ਆ ਜਿੰਨੇ ਆ ਲੜ ਰਹੇ ਨੇ ਅਛਤਿਸ਼ਗੜ ਤੇ ਹੋਰ ਸੂਬਿਆਂ ਦੇ ਵਿੱਚ ਉਹ ਵੀ ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ ਲੜ ਰਹੇ ਜਿਹਨਾਂ ਦੀ ਲੁੱਟ ਹੋ ਰਹੀ ਆ ਪਰ ਪੰਜਾਬ ਵਾਲੇ ਕਹਿੰਦੇ ਲਓ ਸੰਭੋ ਅਸੀਂ ਚੱਲੇ ਬਾਹਰ ਨੂੰ ਜਾਓ ਬਾਈ ਜੀ ਸੱਦ ਕੇ ਜਾਓ ਬਾਹਰ ਜਾਣਾ ਕੋਈ ਮਾੜਾ ਨਹੀਂ ਮੁੜ ਕੇ ਕਮਾਈਆਂ ਕਮਈਆਂ ਕਰਕੇ ਵਾਪਸ ਆਪਣੀ ਧਰਤੀ ਤੇ ਉਹ ਆਪਣੀ ਜ਼ਮੀਨਾਂ ਨਾ ਵੇਚੋ ਆਪਣੀ ਬੋਲੀ ਬਚਾ ਲਓ ਆਪਣੇ ਪਾਣੀ ਬਚਾ ਲਓ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਜਿਉਂਦੇ ਵਸਦੇ ਰਹਿਣਾ ਤੇ ਨਹੀਂ ਸਾਡਾ ਪਾਣੀ ਵੀ ਗਿਆ ਧਰਤੀ ਪੰਜਲ ਹੋ ਗਈ ਬੋਲੀ ਮਰ ਗਈ ਆਪਾਂ ਵੈਸੇ ਵੀ ਖਤਮ ਹੋ ਜਾਣ ਲੋੜ ਹੀ ਨਹੀਂ ਕਿਸੇ ਨੂੰ ਗੋਲੀ ਮਾਰਨ ਦੀ ਕਿਸੇ ਨੂੰ ਵਾਹੇ ਚਾੜਨ ਦੀ ਸਾਨੂੰ ਆਈ ਮਾਰ ਦੇਣ ਦੀ 13 ਅਪ੍ਰੈਲ ਦਿਨ ਵਸਾਖੀ ਦਾ ਦਮਦਮਾ ਸਾਹਿਬ ਤਲਵੰਡੀ ਸਾਹਿਬ ਉਹ ਉਥੇ ਕੱਟ ਰੱਖਿਆ ਅਪੀਲ ਕਰਨ ਆਏ ਆ ਕਿ ਪਹੁੰਚੋ ਭਰਾਵੋ ਇਹਨਾਂ ਮੁੱਦਿਆਂ ਤੇ ਆਪਾਂ ਸਰਕਾਰ ਨੂੰ ਅੱਗੇ ਜੇ ਆਪਾਂ ਮੁੱਦੇ ਨਹੀਂ ਠਾਵਾਗੇ ਆਪਾਂ ਬੋਲਾਂਗੇ ਨਹੀਂ ਵੀ ਆਹ ਮੁੱਦਿਆਂ ਤੇ ਜਿਹੜੀ ਵੀ ਸਰਕਾਰ ਬਣੇ ਜਿਹੜਾ ਇਹ ਬੰਦਾ ਚੋਣ ਲੜੇ ਜਿਹੜਾ ਵੀ ਚੋਣ ਮੈਨੀਫੈਸਟੋ ਤਿਆਰ ਹੋਵੇ ਉਹਦੇ ਵਿੱਚ ਆ ਮੁੱਦੇ ਹੋਣੇ ਬੜੇ ਲਾਜ਼ਮੀ ਆ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਮੁੱਦੇ ਆ ਆ ਗਲੀਆਂ ਨਾਲੀਆਂ ਦੇ ਆ ਫਰੀ ਲੈ ਲੋ ਆ ਫਰੀ ਲੈ ਲੋ ਇਹ ਮੁੱਦੇ ਨਹੀਂ ਹੈਗੇ ਪੰਜਾਬ ਦੇ ਸੋ ਸਾਰੀ ਸੰਗਤ ਦਾ ਧੰਨਵਾਦ